ਤੂੰ ਆਦਾ ਡੈਡ ਕਰਕੇ ਆ ਕੇ ਕੀਤਾ ਇਸ ਨੂੰ ਇਹ ਡੈਡ ਕੁਝ ਹੋਦਾ ਕਣ ਡੈਡ ਕਰਕੇ ਸੀ ਸਾਰਾ ਕੁਝ ਮੈਨੂੰ ਕਿ ਹਾਂ ਤੇ ਪਾਪਾ ਵੀ ਪਹਿਲਾਂ ਪੁਲਿਸ ਚ ਹੁੰਦੇ ਸੀ ਕਿ ਉਹਨਾਂ ਨੂੰ ਜੌਬ ਜਿੱਦਾਂ ਸਕਣੀ ਪਈ ਸੀ ਮੇਰੀ ਉਮਰ ਵਿੱਚ ਅੱਛਾ ਫਿਰ ਉਹ ਹੁੰਦਾ ਨਾ ਕਿ ਤਾਂ ਹਾਂ ਕਿ ਮੇਰਾ ਮੈਂ ਨਹੀਂ ਤਾਂ ਮੇਰਾ ਮੁੰਡਾ ਤੇ ਮੁੰਡਾ ਕਰੂਗਾ ਹਾਂ ਤੇ ਫਿਰ ਚਲੋ ਇੱਥੇ ਮੈਨੂੰ ਓਪਰਚੁਨਿਟੀ ਮਿਲ ਗਈ ਆ ਵਧੀਆ ਇੱਥੇ ਕਾਫੀ ਜਿੱਦਾਂ ਵਧੀਆ ਇੱਥੇ ਤੇ ਬਾਕੀ ਇੰਟਰਪਾਰਟਮੈਂਟ ਨੇ ਮੈਨੂੰ ਮੌਕਾ ਦਿੱਤਾ ਇਥੇ ਕਿ ਕਿ ਅਪਲਾਈ ਕਰਕੇ ਦੇਖ ਜੇ ਮਤਲਬ ਕਿ ਕਲੀਅਰ ਕਰਨਾ ਸਾਰੇ ਟੈਸਟ ਕਿੰਦੇ ਦੀਆਂ ਵੀਜ਼ਾ ਦਵਾਨ ਚ ਮਦਦ ਕਰਾਂਗੇ ਵੈਰੀ ਗੁੱਡ ਜੇ ਉਹਨਾਂ ਨੇ ਜੇ ਮੇਰੇ ਇਹ ਦਿੱਤਾ ਮੈਂ ਸਾਰੇ ਟੈਸਟ ਕਲੀਅਰ ਕਰਕੇ ਇੰਦਾ ਜਿਵੇਂ ਮੇਰਾ ਜਿਹੜਾ ਬੇਟਾ ਸੀ ਕਾਫੀ ਇੰਟੈਲੀਜੈਂਟ ਸੀਗਾ ਇਥੇ ਕਾਲਜ ਵੱਲੋਂ ਵੀ ਉਹਨੂੰ ਮਿਸਟਰ ਪਰਫੈਕਟ ਦਾ ਖਿਤਾਬ ਦਿੱਤਾ ਗਿਆ ਸੀਗਾ ਬੇਟੀ ਮੇਰੀ ਵਾ ਨਿਊਜ਼ੀਲੈਂਡ ਦੇ ਵਿੱਚ ਹੈ ਤੇ ਉਹਨੇ ਉਹਨੂੰ ਇਨਵਾਈਟਸ ਆਪਣੇ ਵਿਜ਼ਿਟ ਕਰਨ ਲਈ ਸੱਦਿਆ ਸੀਗਾ ਉੱਥੇ ਮੇਰਾ ਜਵਾਈ ਜੇਲਰ ਹੈ ਇੱਕ ਦਿਨ ਉਹ ਜੇਲ੍ਹ ਦਿਖਾਉਣ ਲਈ ਨੂੰ ਲੈ ਕੇ ਗਿਆ ਤਾਂ ਉੱਥੇ ਦੀ ਜੇਲ੍ਹ ਅਧਿਕਾਰੀ ਸੀ ਉਹਨੇ ਮੇਰੇ ਬੇਟੇ ਦੀ ਪਰਸਨੈਲਿਟੀ ਤੇ ਫਿਟਨੈਸ ਬੜੀ ਅੱਛੀ ਲੱਗੀ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਸਾਡੀ ਪੁਲਿਸ ਜੁਆਇਨ ਕਰੋ ਉਹਨੇ ਕਿਹਾ ਵੀ ਮੈਂ ਤਾਂ ਪਿੱਛੇ ਬਿਜ਼ਨਸ ਕਰਦਾ ਫਿਰ ਮੇਰੇ ਕੋਲ ਵੀਜ਼ਾ ਵੀ ਹੈ ਨਹੀਂ ਉਹਨਾਂ ਨੇ ਕਿਹਾ ਵੀ ਤੁਸੀਂ ਆਪਣਾ ਟੈਸਟ ਦਿਓ ਨੌਕਰੀ ਦੇ ਲਈ ਜੇ ਕਲੀਅਰ ਕਰ ਜਾਗੇ ਤਾਂ ਵਰਕ ਪਰਮਿਟ ਅਸੀਂ ਦੇ ਦਾਂਗੇ ਤੁਹਾਨੂੰ ਤਾਂ ਮੇਰੇ ਬੇਟੇ ਨੇ ਜੜੀ ਜਾਏ ਉੱਥੇ ਦੀ ਰਿਟਰਨ ਔਰ ਫਿਜ਼ੀਕਲ ਸਾਰੇ ਟੈਸਟ ਬਾਖੀ ਤੇ ਤੇ ਜਿਹੜਾ ਵੈਜੀਟੇਰੀਅਨ ਮੇਰਾ ਬੇਟਾ ਸੀ ਤੇ ਉਹਦੀ ਜਿਹੜੀ ਮੈਡੀਕਲ ਰਿਪੋਰਟ ਆ ਉਹਦੇ ਵਿੱਚ ਵੈਜੀਟੇਰੀਅਨ ਔਰ ਅਲਕੋਹਲ ਫ੍ਰੀ ਬਾਡੀ ਦੇ ਜੋ ਨਤੀਜੇ ਹੋਏ ਤਾਂ ਉਹਨਾਂ ਨੇ ਕਾਫੀ ਪ੍ਰਭਾਵਿਤ ਹੋ ਕੇ ਉਹਨੂੰ 5 ਸਾਲ ਦਾ ਵਰਕ ਦਿੱਤਾ ਤੇ ਹੁਣ 26 ਅਪ੍ਰੈਲ ਨੂੰ ਉਹਦੀ ਗ੍ਰੈਜੂਏਸ਼ਨ ਡਿਗਰੀ ਦੇ ਨਾਲ ਡਿਪਾਰਟਮੈਂਟ ਦੀ ਨੌਕਰੀ ਉਹਨਾਂ ਨੇ ਪੁਲਿਸ ਦੇ ਵਿੱਚ ਉਹਨੂੰ ਪੱਕੇ ਤੌਰ ਤੇ ਜਦੋਂ ਪਤਾ ਲੱਗਿਆ ਕਿ ਹੋ ਜਾਏਗੀ ਕਿਉਂਕਿ ਮੈਨੂੰ ਤਾਂ ਯਕੀਨ ਨਹੀਂ ਸੀਗਾ ਕਿਉਂਕਿ ਮੈਂ ਤਾਂ ਇਹ ਚਾਹੁੰਦਾ ਨਹੀਂ ਸੀ ਵੀ ਮੇਰਾ ਇੱਕੋ ਬੇਟਾ ਹੈ ਇੱਥੇ ਉਹਦੇ ਲਈ ਬਹੁਤ ਅੱਛਾ ਬਿਜ਼ਨਸ ਅਸੀਂ ਤਿਆਰ ਕਰਕੇ ਰੱਖਿਆ ਸੀ ਤੇ ਚਾਰ ਗਿਮਿਨੇ ਬਾਦੋਂ ਨੇ ਮੁੜ ਕੇ ਆਣਾ ਸੀਗਾ ਜਦੋਂ 15 ਜਨਵਰੀ ਨੂੰ ਮੈਂ ਦੇਖਦਾ ਜੀ ਵੀ ਉਹਨੇ ਆਣਾ ਤਾਂ ਮੈਨੂੰ 28 ਦਸੰਬਰ ਨੂੰ ਉਹਨਾਂ ਨੇ ਦੱਸਿਆ ਵੀ papa ਇਹਨੂੰ ਇੱਥੇ ਸਰਕਾਰੀ ਜੌਬ ਮਿਲਦੀ ਪਈ ਆ ਦੱਸੋ ਕਿਦਾਂ ਕਰਨੀ ਫਿਰ ਮੈਂ ਕਿਹਾ ਵੀ ਚਲੋ ਜੇ ਕੁਛ ਹੈਗਾ ਤਾਂ ਜੇ ਮਿਲਦੀ ਆ ਤਾਂ ਬੇਟੇ ਦੀ ਕਾਬਲੀਅਤ ਉਥੇ ਹੀ ਸਰਕਾਰ ਪਾ ਰਹੀ ਆ ਤਾਂ ਕਰ ਲਵੇ ਤਾਂ ਫਿਰ ਬੱਚਿਆਂ ਨੇ ਰਜਵਾਈ ਨੇ ਵੀ ਕਾਫੀ ਹੈਲਪ ਕਰਕੇ ਉਹ ਦਿਨ ਮਦਦ ਕੀਤੀ ਤੇ ਉਸ ਵੇਲੇ ਉਥੇ ਸਰਕਾਰੀ ਤੌਰ ਤੇ ਪੁਲਿਸ ਵਿੱਚ ਸ਼ਾਮਲ ਹੋ ਗਏ ਜੇ ਤਾਂ ਪਤਾ ਲੱਗੇ ਜੇ ਮੁੰਡੇ ਦੇ ਪਹਿਲੇ ਵੀ ਜਿਹੜਾ ਵੀ ਕੋਈ ਸੀਜ਼ਨ ਮੰਨਦਾ ਸੀ ਤੇ ਮੁੰਡੇ ਨੇ ਡਾਈਟੀਸ਼ਨ ਦਾ ਵੀ ਕੋਸ਼ਿਸ਼ ਕੀਤਾ ਔਰ ਜਿਮ ਦੇ ਨਾਲ ਬੜੀ ਉਹਦੀ ਲਗਾਰ ਸੀਗਾ ਬਾਡੀ ਬਹੁਤ ਬਲੀਆ ਉਹਨੇ ਆਪਣੀ ਬਣਾਈ ਹੋਈ ਸੀ ਸਾਰੀ ਸਾਨੂੰ ਤਾਂ ਹੁਣੀ ਸੀ ਕੋਈ پورے ਇਲਾਕੇ ਨੂੰ ਉਹਦੇ ਤੇ ਮਾਣ ਤੇ ਬੜੀ ਖੁਸ਼ੀ ਪ੍ਰਸੰਤਾ ਹੋਈ ਹੈ ਮੇਰਾ ਬੇਟਾ ਸਤਿਅਮ ਨਿਊਜ਼ੀਲੈਂਡ ਘੁੰਮਣ ਲਈ ਗਿਆ ਸੀ ਵਿਸਟਰ ਵਿਜਟ ਤੇ ਉਹਦੇ ਸਿਸਟਰ ਨੇ ਬੁਲਾਇਆ ਸੀਗਾ ਤੇ ਉਹ ਦਰ ਉਹਨੇ ਨਿਊਜ਼ੀਲੈਂਡ ਸਰਕਾਰ ਨੇ ਜਿਹਦਾ ਮੇਰਾ ਬੇਟ ਜਵਾਈ ਹੈ ਜਿਸ ਤਰ੍ਹਾਂ ਦਾਮਾਦ ਮੇ ਦਾ ਉਹ ਵੀ ਨਿਊਜ਼ੀਲੈਂਡ ਜੇਲਡ ਡਿਪਾਰਟਮੈਂਟ ਦੇ ਵਿੱਚ ਹੈ ਉਹ ਆਪਣੇ ਜੀਜੂ ਦੇ ਨਾਲ ਘੁੰਮਣ ਲਈ ਗਿਆ ਤੇ ਉਹਨਾਂ ਨੇ ਕਿਹਾ ਵੀ ਸਾਨੂੰ ਇਸ ਤਰ੍ਹਾਂ ਦੇ ਫਿਟਨੈਸ ਸਾਡੀ ਲੜਕੀਆਂ ਦੀ ਜ਼ਰੂਰਤ ਹੈ ਤੇ ਸਾਡੇ ਮੇਰੇ ਦਮਾਦ ਨੇ ਕਿਹਾ ਵੀ ਇਹ ਤਾਂ ਵਿਜ਼ਟਰ ਵਿਜ਼ੇ ਤੇ ਆਇਆ ਉਹ ਕਹਿੰਦੇ ਵੀਜ਼ੇ ਦੀ ਕੋਈ ਗੱਲ ਨਹੀਂ ਤੁਸੀਂ ਇਹਨੂੰ ਪਹਿਲਾਂ ਟੈਸਟ ਦਿਵਾਓ ਤਾਂ ਬੇਟੇ ਨੇ ਫਿਜ਼ੀਕਲੀ ਰਿਟਰਨ ਤੇ ਜੋ ਵੀ ਹੈ ਮਤਲਬ ਹਰ ਤਰ੍ਹਾਂ ਟੈਸਟ ਕਲੀਅਰ ਕੀਤਾ 2 ਮਹੀਨੇ ਉਹਨੇ ਪੂਰੀ ਟੈਸਟ ਵਗੈਰਾ ਦੇ ਕੇ ਤੇ ਜਿਹਨੂੰ ਮਿਲੀ ਤਾਂ ਉਹਦਾ ਟੈਸਟ ਕਲੀਅਰ ਹੋ ਗਿਆ ਫਿਰ ਉੱਥੇ ਹੀ ਨਿਊਜ਼ੀਲੈਂਡ ਸਰਕਾਰ ਨੇ ਨੂੰ ਜੇਲਰ ਡਿਪਾਰਟਮੈਂਟ ਦੇ ਵਿੱਚ ਇਹਨੂੰ ਜਵਾਬ ਦਿੱਤੀ ਤੇ ਹੁਣ ਸਾਨੂੰ ਜਦੋਂ ਅਸੀਂ ਉਹਨੂੰ ਕਿਹਾ ਵੀ ਤੂੰ ਬਾ ਕੋ ਦੋ ਵਾਪਸ ਆਣਾ ਹੈ ਤੇ ਬੇਟੇ ਨੇ ਕਿਹਾ ਬੇਟੀ ਨੇ ਫੇ ਸਾਨੂੰ ਕਿਹਾ ਵੀ ਨਹੀਂ ਉੱਥੇ ਨਿਊਜ਼ੀਲੈਂਡ ਸਰਕਾਰ ਨੇ ਤੁਹਾਡਾ ਬੇਟਾ ਰੱਖ ਲਿਆ ਹੈ ਹੁਣ ਅਸੀਂ ਇਹਨੂੰ ਵਾਪਸ ਨਹੀਂ ਭੇਜਣਾ ਉਸ ਟਾਈਮ ਤਾਂ ਸਾਨੂੰ ਮਤਲਬ ਯਕੀਨ ਵੀ ਨਹੀਂ ਹੋਇਆ ਵੀ ਇਹ ਗੱਲ ਐਦਾਂ ਹੈ ਅਸੀਂ ਕਿਹਾ ਵੀ ਮਜ਼ਾਕ ਕਰਦੇ ਆ ਬੱਚੇ ਕਹਿੰਦੇ ਨਹੀਂ ਮੰਮਾ ਵੀ ਸੱਚੀ ਮੈਨੂੰ ਉੱਥੇ ਗਵਰਨਮੈਂਟ ਜੌਬ ਮਿਲ ਗਈ ਹੈ ਤੇ 5 ਸਾਲ ਦਾ ਉਹਨਾਂ ਨੇ ਵੀਜ਼ਾ ਦੇ ਦਿੱਤਾ ਮੈਨੂੰ ਹੁਣ ਤਾਂ ਫੇ ਮੈਂ ਕੁਛ ਪੀਆਰ ਵਗੈਰਾ ਜੋ ਵੀ ਹੈ 5 ਸਾਲ ਬਾਅਦ ਹੀ ਆਉਂਗਾ ਤੇ ਨਾਲੇ ਫਿਰ ਆਪਣੇ ਏਰੀਆ ਚ ਪਤਾ ਤਾਂ ਲੱਗੂਗਾ ਵੀ ਬੇਟਾ ਤੁਹਾਡਾ ਕੁਝ ਬਣ ਕੇ ਆਇਆ ਹੈ ਬਹੁਤ ਸਾਨੂੰ ਮਤਲਬ ਮਾਣ ਆਪਣੇ ਬੱਚੇ ਤੇ ਪਰ ਮੇਰਾ ਬੇਟਾ ਫਿਟਨੈਸ ਲਈ ਵੀ ਬਹੁਤ ਵਧੀਆ ਸੀ ਤੇ ਉਹਨੂੰ ਬਹੁਤ ਜ਼ਿਆਦਾ ਹੈਲਥ ਕੌਨਸ਼ੀਅਸ ਬਹੁਤ ਜ਼ਿਆਦਾ ਸੀ ਤੋ ਉਹ ਜਿਹੜੀ ਉਹਦੀ ਤਪੱਸਿਆ ਆ 12 ਸਾਲ ਦੀ ਤਪੱਸਿਆ ਸਫਲ ਹੋ ਗਈ ਮਤਲਬ 12 ਸਾਲ ਤੋਂ ਉਹਨੂੰ ਸੀਗਾ ਵੀ ਮਾਂ ਨਹੀਂ ਖਾਣਾ ਮੈਨੂੰ ਵੀ ਬਹੁਤ ਕਹਿੰਦਾ ਸੀ ਮਮਾ ਆ ਨਾ ਕਰੋ ਨਾ ਕਰੋ ਤੇ ਮੈਨੂੰ ਵੀ ਉਹਨੇ ਬਹੁਤ ਉਹਦਾ ਹੈਲਥ ਇਸ਼ੂ ਸੀਗੇ ਉਹਨੇ ਮੈਨੂੰ ਕਾਫੀ ਆਪਣੇ ਉਹਦੇ ਨਾਲ ਸੈੱਟ ਕੀਤਾ ਆ ਤੇ ਹੁਣ ਉਧਰਲੀ ਸਰਕਾਰ ਨੇ ਮੁੱਲ ਪਾਇਆ ਉਹਦਾ ਤੇ ਮੈਨੂੰ ਇਸ ਤੋਂ ਹੋਰ ਜ਼ਿਆਦਾ ਖੁਸ਼ੀ ਹੋਰ ਮੇਰੇ ਮਾਈਂਡ 'ਚ ਤਾਂ ਹੈ ਸਾਡੇ ਤਾਂ ਹੈ ਹੀ ਨਹੀਂ ਸੀ ਅਸੀਂ ਤਾਂ ਵੇਟ ਕਰਦੇ ਸੀਗੇ ਨਿਊਜ਼ੀਲੈਂਡ ਸਰਕਾਰ ਨੇ ਜੀ ਉਹਦਾ ਮੁੱਲ ਪਾਇਆ ਮੈਂ ਅਫਸਰਾ ਨੇ ਦੇਖ ਕੇ ਉਹ ਬਹੁਤ ਖੁਸ਼ ਹੋਏ ਸਾਰੇ ਜਣੇ ਦੇਖ ਕੇ ਤੇ ਉਹਨਾਂ ਨੇ ਸਾਡਾ ਲੈ ਹੀ ਗਏ ਬੇਟਾ ਇਹੀ ਕਹਿ ਸਕਦੇ ਹੁਣ ਆਪਾਂ ਹਾਂਜੀ ਇਹ ਸਤਿਅਮ ਗੌਤਮ ਆਪਣਾ ਭਤੀਜਾ ਹੈ ਜੀ ਤੇ ਮੁੰਡਾ ਬਹੁਤ ਮਿਹਨਤੀ ਸੀ ਤੇ ਉਹਦਾ ਪਤਾ ਹੀ ਨਾ ਲੱਗਾ ਕਦੋਂ ਜਵਾਨ ਹੋਇਆ ਤੇ ਕਦੋਂ ਕਿੱਥੇ ਬਾਹਰ ਪਹੁੰਚ ਗਿਆ ਜੀ ਇਹ ਬਹੁਤ ਖੁਸ਼ੀ ਵਾਲੀ ਗੱਲ ਹੈ ਜੀ ਤੇ ਸਾਨੂੰ ਪਤਾ ਲੱਗਾ ਪਿਓ ਬਾਹਰ ਪੁਲਿਸ ਚ ਭਰਤੀ ਹੋ ਗਿਆ ਤੇ ਉਹ ਘੁੰਮਣ ਸੀਗਾ ਜੀ ਤੇ ਸਾਡੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ ਤੇ ਬਸ ਹੁਣ ਅਸੀਂ ਇਹ ਗੱਲ ਕਹਿੰਨੇ ਪਏ ਉਹ ਦਿਨ ਦੁਖਣੀ ਰਾਜੋਗਣੀ ਤਰਤੀ ਕਰੇ ਜੀ ਤੇ ਮਹਾਰਾਜ ਜੀ ਇਹ ਅਰਦਾਸ ਕਰਦੇ ਆ ਬਸ ਗਾਹ ਤੋਂ ਗਾਹ ਪੈਂਦੇ ਬਧਾਈ ਆ ਬਈ ਇਲਾਕੇ ਕਿੰਨੇ ਖੁਸ਼ ਇਲਾਕੇ ਚ ਰਿਸ਼ਤੇਦਾਰਾਂ ਚ ਸਾਰੇ ਪਾਸੇ ਐ ਸੱਲੇ ਦੇ ਵਿੱਚ ਸਾਰੇ ਪਾਸੇ ਐ ਵਾਹ ਭਾਈ ਹੋਈ ਪਈ ਆ ਬਈ ਸਾਡੇ ਸੱਲੇ ਦਾ ਮਾਣ ਤੇ ਮੁੰਡਾ ਹੋ ਕੇ ਨਿਕਲਿਆ ਤੇ ਗਿਆ ਸੀ ਟੂਰਿਸਟ ਵੀ ਤੇ ਉੱਥੇ ਪੁਲਿਸ ਨੇ ਭਰਦੀ ਕਰ ਲਿਆ ਸਭ ਅਚੰਬਤ ਆ ਜੀ ਇਸ ਵਾਰ ਤੋਂ ਮੈਂ ਯਹਾਂ ਸਤਿਅਮ ਕੇ ਨਾ ਬਿਲਕੁਲ ਦੁਕਾਨ ਦੇ ਸਾਹਮਣੇ ہماری ਦੁਕਾਨ ਹੈ ਸਤਿਅਮ ਹੈਲਥ ਕੌਨਸ਼ੀਅਸ ਬਹੁਤ ਜ਼ਿਆਦਾ ਹੈ ਸ਼ੁਰੂ ਸੇ ਹੀ ਇਸਨੇ ਰੱਖਿਆ ਹੈ ਆਪਣਾ ਕਿ ਮੈਨੇ ਆਪਣਾ ਫਿਜ਼ੀਕਲ ਫਿਟਨੈਸ ਰੱਖਣੀ ਹੈ इसकी मम्मी पहले बहुत ज़्यादा हेल्दी थे अब आप देख सकते हो कि उसकी मम्मा को उसने किस तरह हेल्थ में एंड फिटनेस दी है और हमें वाकई यकीन नहीं हो रहा कि वो वहाँ सरकारी जॉब पर हो गया है पर खुशी बहुत ज़्यादा है खुशी जो है वो तो हम संभाल ही नहीं पा रहे कि इतनी ज़्यादा खुशी है कि हमारा बच्चा हमारे सामने इतने छोटे से इतना बड़ा और आज कहाँ पहुँच गया वो खुशी बहुत ज़्यादा है